ਲਗਾਤਾਰ ਮੀਂਹ ਪੈ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਤੜਕੇ ਤੜਕੇ ਹੀ ਹਨੇਰੀ ਹੋ ਗਈ ਹੈ, ਤੜਕੇ ਤੜਕੇ ਹੀ ਬੱਦਲ ਆ ਗਏ ਨੇ, ਕਾਲੇ ਬੱਦਲ ਆ ਗਏ ਤੇ ਐਸੇ ਕਾਲੇ ਬੱਦਲ ਆ ਗਏ ਕਿ ਹਰ ਪਾਸੇ ਹਨੇਰਾ ਹੋ ਗਿਆ। ਇਹ ਤਸਵੀਰਾਂ ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਕਿ ਭਾਰੀ ਬਾਰਿਸ਼ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਹੋ ਰਹੀ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਤੁਹਾਨੂੰ ਜਲੰਧਰ ਦੀ ਗੱਲ ਕਰੀਏ, ਕਪੂਰਥਲਾ ਵਾਲੀ ਸਾਈਡ ਦੀ ਗੱਲ ਕਰੀਏ, ਲੁਧਿਆਣੇ ਦੀ ਗੱਲ ਕਰੀਏ ਤੇ ਹਰ ਪਾਸੇ ਹੀ ਮੀਂਹ ਪੈ ਰਿਹਾ ਹੈ ਤੇ ਬੜਾ ਹੀ ਖਤਰਨਾਕ ਮੀਂਹ ਪੈ ਰਿਹਾ। ਇਹ ਤਸਵੀਰਾਂ ਦੇ ਵਿੱਚ ਸਾਫ਼ ਕਲੀਅਰ ਹੋ ਸਕਦਾ ਕਿ ਕਿਸ ਤਰ੍ਹਾਂ ਕਾਲੇ ਬੱਦਲ ਜਦੋਂ ਆਏ ਸੀਗੇ ਤੇ ਉਸ ਤੋਂ ਬਾਅਦ ਸ਼ੁਰੂ ਤੋਂ ਹੀ ਤੜਕੇ 4-5 ਵਜੇ ਤੋਂ ਹੀ ਹਨੇਰੀ ਤੇ ਤੂਫਾਨ ਜਿਹੜੇ ਸੀਗੇ, ਉਹ ਪਹਿਲਾਂ ਹੀ ਹਵਾਵਾਂ ਚੱਲ ਰਹੀਆਂ ਸੀਗੀਆਂ, ਪਰ ਇੱਕੋ ਦਮ ਮੀਂਹ ਆ ਗਿਆ ਤੇ ਮੀਂਹ ਐਸਾ ਖਤਰਨਾਕ ਮੀਂਹ ਆਇਆ ਕਿ ਹਰ ਇੱਕ ਨੂੰ ਮਤਲਬ ਡਰਾ ਦੇਣ ਵਾਲਾ ਮੀਂਹ ਆਇਆ। ਕਾਲੇ ਬੱਦਲ ਜਿਹੜੇ ਨੇ ਉਹ ਪੂਰੇ ਪੰਜਾਬ ਦੇ ਵਿੱਚ ਘੇਰਾ ਪਾ ਚੁੱਕੇ ਨੇ। ਹਰ ਪਾਸੇ ਕਈ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਆਇਆ। ਤੁਸੀਂ ਵੀ ਕਮੈਂਟ ਕਰਕੇ ਆਪਣੇ ਜ਼ਿਲ੍ਹੇ ਦਾ ਹਾਲ ਦੱਸੋ ਕਿ ਕਿਸ ਤਰੀਕੇ ਦੇ ਹਾਲ ਨੇ, ਕਿੰਨਾ ਕੁ ਮੀਂਹ ਪੈ ਰਿਹਾ, ਕਿੰਨੀ ਕੁ ਬਾਰਿਸ਼ ਹੋ ਰਹੀ ਹੈ ਉੱਥੇ ਤੇ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦਾ ਵੈਦਰ ਹੈ ਉੱਥੇ। ਹਾਲਾਂਕਿ ਅਲਰਟ ਪਹਿਲਾਂ ਹੀ ਸੀਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ। ਕਾਫੀ ਦੇਰ ਬੱਦਲ ਵੀ ਪਏ ਸੀਗੇ, ਕਾਫੀ ਦੇਰ ਬੱਦਲ ਦਾ ਮਾਹੌਲ ਬਣਿਆ, ਕਾਫੀ ਦੇਰ ਘੁੱਟਿਆ ਗਿਆ। ਹਰ ਪਾਸੇ ਜਿਹੜਾ ਕਹਿ ਲਓ ਕਿ ਹੁਮਸ ਜਿਹੜੀ ਹੈ ਉਹ ਮੌਸਮ ਬਣਿਆ ਪਿਆ ਸੀ। ਹੁਣ ਜਿਹੜੀ ਸਵੇਰ ਤੋਂ ਹੀ, ਤੜਕੇ ਸਵੇਰ ਤੋਂ ਹੀ ਠੰਡਕ ਮਹਿਸੂਸ ਹੋ ਰਹੀ ਸੀਗੀ, ਠੰਡਕ ਭਰਿਆ ਮੌਸਮ ਸੀਗਾ ਤੇ ਉਸ ਮੌਸਮ ਤੋਂ ਬਾਅਦ ਹੁਣ ਤੇਜ਼ ਮੀਂਹ ਜਿਹੜਾ ਹੈ, ਉਹ ਖਤਰਨਾਕ ਮੀਂਹ ਜਿਹੜਾ ਹੁਣ ਪੈ ਰਿਹਾ। ਅਖੀਰ ਮੀਂਹ ਜਿਹੜਾ ਆ ਉਹ ਬਾਰਿਸ਼ ਜਿਹੜੀ ਹੋ ਗਈ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਾਲੇ ਬੱਦਲ ਜਿਹੜੇ ਨੇ, ਤੜਕੇ ਤੜਕੇ ਹੀ ਕਾਲੇ ਬੱਦਲ ਛਾ ਗਏ ਨੇ। ਹਰ ਪਾਸੇ, ਹਰ ਪਾਸੇ ਪਾਣੀ ਹੀ ਪਾਣੀ ਹੋ ਚੁੱਕਾ ਹੈ। ਜਲੰਧਰ ਦੀ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਕਾਫੀ ਟਾਈਮ ਤੋਂ ਬੱਦਲ ਬਣੇ ਸੀਗੇ, ਮੌਸਮ ਬਣ ਰਿਹਾ ਸੀਗਾ, ਵਿੱਚ ਥੋੜ੍ਹੀ ਜਿਹੀ ਕਣੀਆਂ ਹੁੰਦੀਆਂ ਤੇ ਉਸ ਤੋਂ ਬਾਅਦ ਫਿਰ ਹੁਮਸ ਭਰਿਆ ਮੌਸਮ ਬਣ ਜਾਂਦਾ। ਇਹੀ ਹਾਲ ਪੂਰੇ ਪੰਜਾਬ ਦੇ ਵਿੱਚ ਹੁੰਦਾ ਹੈ। ਥੋੜ੍ਹਾ ਜਿਹਾ ਕਣੀਆਂ ਹੁੰਦੀਆਂ, ਥੋੜ੍ਹੀ ਜਿਹੀ ਬਾਰਿਸ਼ ਪੈਣ ਤੋਂ ਬਾਅਦ ਮੌਸਮ ਇੱਕੋ ਦਮ ਹੀ ਬਦਲ ਜਾਂਦਾ ਤੇ ਇੱਕੋ ਦਮ ਹੀ ਚੇਂਜ ਹੋਣ ਤੋਂ ਬਾਅਦ ਹੁਮਸ ਤੇ ਘੁਟਨ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਹੀ ਬੰਦੇ ਨੂੰ ਹੋਰ ਜ਼ਿਆਦਾ ਗਰਮੀ ਲੱਗਣ ਜਾਂਦੀ ਹੈ, ਘਰ ਵਿੱਚ ਬੈਠਿਆਂ ਦੀ ਵੀ ਤੇ ਘਰ ਦੇ ਬਾਹਰ ਵੀ ਹੁਮਸ ਭਰਿਆ ਮੌਸਮ ਜਿਹੜਾ ਬਣ ਜਾਂਦਾ ਹੈ। ਪਰ ਹੁਣ ਜਿਹੜਾ ਹਾਲਾਤ ਹੈ, ਹੁਣ ਜਿਹੜੇ ਅਸੀਂ ਲਾਈਵ ਤੁਹਾਨੂੰ ਮੌਸਮ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਬੱਦਲ ਦੇ ਬਾਅਦ ਹੁਣ ਭਾਰੀ ਮੀਂਹ ਸ਼ੁਰੂ ਹੋ ਚੁੱਕਾ ਹੈ। ਕਾਲੇ ਬੱਦਲ ਸ਼ੁਰੂ ਹੋ ਚੁੱਕੇ ਨੇ। ਕਾਲੇ ਬੱਦਲਾਂ ਤੋਂ ਬਾਅਦ ਭਾਰੀ ਮੀਂਹ ਜਿਹੜਾ ਹੈ, ਭਾਰੀ ਬਾਰਿਸ਼ ਜਿਹੜੀ ਹੈ ਉਹ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਹੈ। ਜਲੰਧਰ ਦੇ ਵਿੱਚ ਭਾਰੀ ਮੀਂਹ, ਕਪੂਰਥਲਾ ਵਾਲੀ ਸਾਈਡ ਵੀ ਭਾਰੀ ਮੀਂਹ ਹੋ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਸਾਨੂੰ ਦੱਸੋ ਕਿ ਕਿੱਥੇ ਕਿੱਥੇ ਤੁਹਾਡੇ ਏਰੀਆ ਦੇ ਵਿੱਚ ਕਿਸ ਤਰ੍ਹਾਂ ਮੀਂਹ ਪੈ ਰਿਹਾ ਤੇ ਕਿਸ ਤਰ੍ਹਾਂ ਦਾ ਮਾਹੌਲ ਹੈ। ਹੁਸ਼ਿਆਰਪੁਰ ਸਾਡੇ ਜਿਹੜੇ ਨਾਲ ਜਿਹੜੇ ਨੇ ਕਮੈਂਟ ਕਰ ਰਹੇ ਨੇ ਲੋਕ ਕਿ ਹੁਸ਼ਿਆਰਪੁਰ ਦੇ ਵਿੱਚ ਵੀ ਭਾਰੀ ਮੀਂਹ ਪੈ ਰਿਹਾ, ਕਾਲੇ ਬੱਦਲ ਹੋ ਚੁੱਕੇ ਨੇ, ਭਾਰੀ ਮੀਂਹ ਦਾ ਮੌਸਮ ਬਣ ਚੁੱਕਾ ਹੈ, ਬਿਲਕੁਲ ਠੰਡਾ ਹੋ ਚੁੱਕਾ ਹੈ, ਲੋਕ ਪੂਰੇ ਗਿੱਲੇ ਹੋ ਚੁੱਕੇ ਨੇ, ਲੋਕ ਡੁੱਬ ਡੁੱਬ ਕੇ ਆ ਰਹੇ ਨੇ। ਇਸ ਤਰੀਕੇ ਦਾ ਮੌਸਮ ਬਣ ਚੁੱਕਾ ਹੈ ਤੇ ਠੰਡਾ ਮੌਸਮ ਬਣ ਚੁੱਕਾ ਹੈ। ਹਾਲਾਂਕਿ ਇਸ ਬਾਰਿਸ਼ ਦਾ ਲੋਕਾਂ ਨੂੰ ਇੰਤਜ਼ਾਰ ਵੀ ਸੀਗਾ, ਇਸ ਮੀਂਹ ਦਾ ਲੋਕਾਂ ਨੂੰ ਇੰਤਜ਼ਾਰ ਵੀ ਸੀਗਾ, ਕਿਉਂਕਿ ਘੁਟਨ ਭਰਿਆ ਮੌਸਮ ਜਿਹੜਾ ਹੁਮਸ ਭਰਿਆ ਮੌਸਮ ਸੀਗਾ, ਉਸ ਤੋਂ ਲੋਕਾਂ ਨੂੰ ਨਿਜਾਤ ਮਿਲੀ ਹੈ, ਉਸ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ। ਹਾਲਾਂਕਿ ਹਰ ਕੋਈ ਲੋਕ ਇਹ ਸੋਚਦੇ ਸੀਗੇ ਵੀ ਯਾਰ ਕਦੋਂ ਬਾਰਿਸ਼ ਪਵੇ, ਕਦੋਂ ਖੁੱਲ੍ਹ ਕੇ ਬਾਰਿਸ਼ ਪਵੇ, ਖੁੱਲ੍ਹੇ ਹੋ ਕੇ ਬਾਰਿਸ਼ ਪਵੇ ਤਾਂ ਉਸ ਤੋਂ ਬਾਅਦ ਹੀ ਕਿਸੇ ਨੂੰ ਰਿਲੈਕਸੇਸ਼ਨ ਮਿਲੇ ਜਾਂ ਪੰਜਾਬ ਦੇ ਵਿੱਚ ਵੀ ਠੰਡਾ ਮਾਹੌਲ ਹੋਵੇ। ਹਰ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਦਾ ਜਿਹੜਾ ਕਹਿਰ ਹੈ, ਮੀਂਹ ਦਾ ਜਿਹੜਾ ਕਹਿਰ ਹੈ, ਉਹ ਹਰ ਪਾਸੇ ਹੋਇਆ ਵੀ ਪਿਆ। ਪਰ ਹੁਣ ਜਦੋਂ ਪੰਜਾਬ ਦੇ ਵਿੱਚ ਠੰਡਾ ਮੌਸਮ ਹੁੰਦਾ ਹੈ, ਪੰਜਾਬ ਦੇ ਵਿੱਚ ਜਦੋਂ ਇੱਕ ਠੰਡੀ ਲਹਿਰ ਚੱਲਦੀ ਹੈ, ਤਾਂ ਉੱਥੋਂ ਇੱਕ ਪੋਜ਼ਿਟਿਵਿਟੀ ਵੀ ਆਉਂਦੀ ਵੀ ਨਹੀਂ ਯਾਰ, ਬਹੁਤ ਵਧੀਆ ਮੌਸਮ ਬਣ ਰਿਹਾ। ਬਰਨਾਲਾ ਦੇ ਵਿੱਚ ਨਹੀਂ ਹੈ ਮੀਂਹ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਬਰਨਾਲਾ ਦੇ ਵਿੱਚ ਵੀ ਲੋਕ ਕਮੈਂਟ ਕਰ ਰਹੇ ਨੇ ਕਿ ਬਰਨਾਲਾ ਦੇ ਵਿੱਚ ਕੋਈ ਮੀਂਹ ਨਹੀਂ ਹੈ ਤੇ ਮੋਗਾ ਦੇ ਵਿੱਚ ਵੀ ਹਾਲੇ ਤੱਕ ਕੋਈ ਮੀਂਹ ਨਹੀਂ ਹੈ। Amritsar ਦੇ ਵਿੱਚ ਬਹੁਤ ਤੇਜ਼ ਮੀਂਹ ਪੈ ਰਿਹਾ। Amritsar ਦੇ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ, ਵਿੱਚ Amritsar ਦੀਆਂ ਵੀ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਭਾਰੀ ਮੀਂਹ ਪੈ ਰਿਹਾ ਹੈ। ਮੋਗੇ ਦੇ ਵਿੱਚ ਵੀ ਕੋਈ ਮੀਂਹ ਨਹੀਂ ਹੈ। ਹਾਲਾਂਕਿ ਕਮੈਂਟ ਲੋਕ ਕਰ ਰਹੇ ਨੇ ਕਿ ਕਈ ਕਈ ਥਾਵਾਂ ਦੇ ਵਿੱਚ ਮੀਂਹ ਨਹੀਂ ਹੋ ਰਿਹਾ, ਪਰ ਕਾਲੇ ਬੱਦਲਾਂ ਤੋਂ ਬਾਅਦ Amritsar ਤੇ ਜਲੰਧਰ ਦੇ ਵਿੱਚ ਜਿਹੜਾ ਆ ਕਾਲੇ ਬੱਦਲ ਛਾ ਚੁੱਕੇ ਨੇ ਤੇ ਹਰ ਤਰ੍ਹਾਂ ਹਰ ਪਾਸੇ ਪਾਣੀ ਹੀ ਪਾਣੀ ਹੋ ਚੁੱਕਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਖੁਸ਼ਨੁਮਾ ਮਾਹੌਲ ਬਣਿਆ। ਹੁਸ਼ਿਆਰਪੁਰ ਦੇ ਵਿੱਚ ਕਾਫੀ ਤੇਜ਼ ਮੀਂਹ ਪੈ ਰਿਹਾ, ਕਾਲੇ ਬੱਦਲ ਛਾ ਚੁੱਕੇ ਨੇ। ਬਹੁਤ ਸਾਰੇ ਏਰੀਆ ਦੇ ਵਿੱਚ ਹਾਲੇ ਤੱਕ ਮੀਂਹ ਦਾ ਕਹਿ ਲਓ ਕਿ ਬੱਦਲ ਨਹੀਂ ਪਹੁੰਚੇ ਨੇ। ਮੋਗਾ ਦੇ ਵਿੱਚ ਵੀ ਜਿੱਦਾਂ ਗੱਲ ਕਰ ਰਹੇ ਸੀ, ਲੋਕ ਕਮੈਂਟ ਕਰ ਰਹੇ ਨੇ ਕਿ ਮੋਗਾ ਦੇ ਵਿੱਚ ਵੀ ਹਾਲੇ ਕੋਈ ਮੀਂਹ ਨਹੀਂ ਹੋਇਆ, ਪਰ ਥੋੜ੍ਹੀ ਦੇਰ ਦੇ ਵਿੱਚ ਕੀ ਪਤਾ ਮੌਸਮ ਇਹੋ ਜਿਹਾ ਬਣ ਜਾਵੇ, ਕਿਉਂਕਿ ਇੱਕੋ ਦਮ ਮੌਸਮ ਬਣਦਾ ਹੈ, ਇੱਕੋ ਦਮ ਹੀ ਮੌਸਮ ਦੇ ਵਿੱਚ ਬਦਲਾਅ ਆਉਂਦਾ ਤੇ ਬਾਰਿਸ਼ ਸ਼ੁਰੂ ਹੋ ਜਾਂਦੀ ਹੈ ਤੇ ਕਈ ਵਾਰੀ ਬਾਰਿਸ਼ ਚਲਦੀ ਚਲਦੀ ਵੀ ਇੱਕੋ ਸੈਕਿੰਡ ਦੇ ਵਿੱਚ ਖਤਮ ਹੋ ਜਾਂਦੀ ਹੈ। ਇਹ ਸਾਵਣ ਦਾ ਮਹੀਨਾ ਚੱਲਦਾ ਹੈ, ਸਾਉਣ ਦੇ ਮਹੀਨੇ ਦੇ ਵਿੱਚ ਇਹੋ ਜਿਹਾ ਮੌਸਮ ਦੇਖਣ ਨੂੰ ਮਿਲਦਾ ਹੀ ਹੈ। ਪਰ ਹੁਣ ਜਿਹੜੀ ਹੈ ਫਿਰ ਪੰਜਾਬ ਦੇ ਲੋਕਾਂ ਲਈ ਥੋੜ੍ਹਾ ਜਿਹਾ ਠੰਡਕ ਦੀ ਰਾਹਤ ਹੋਣੀ ਹੈ, ਕਿਉਂਕਿ ਹੁਣ ਮੌਸਮ ਚੇਂਜ ਹੋਣਾ ਵੀ ਹੈ। ਹੁਣ ਮੌਸਮ ਇਸ ਤੋਂ ਬਾਅਦ ਵੀ ਚੇਂਜ ਹੋਏਗਾ, ਕਿਉਂਕਿ ਸਰਦੀਆਂ ਆਉਣ ਸ਼ੁਰੂ ਹੋ ਜਾਣੀਆਂ, ਅੱਗੇ ਸਤੰਬਰ ਦਾ ਮਹੀਨਾ ਸ਼ੁਰੂ ਹੋਣਾ ਹੈ, ਫਿਰ ਉਸ ਤੋਂ ਬਾਅਦ ਅਕਤੂਬਰ ਹੈ ਤੇ ਉੱਥੇ ਮੌਸਮ ਦਾ ਵੀ ਹੁਣ ਚੇਂਜ ਇਸ ਮਹੀਨੇ ਤੋਂ ਸ਼ੁਰੂ ਹੋ ਜਾਣਾ ਹੈ, ਕਿਉਂਕਿ ਅੱਧਾ ਮਹੀਨਾ ਹੁਣ ਨਿਕਲ ਚੁੱਕਾ, ਅਪਰੋਕਸੀਮੇਟ ਅੱਧਾ ਮਹੀਨਾ ਨਿਕਲ ਚੁੱਕਾ ਤੇ ਅੱਧੇ ਮਹੀਨੇ ਤੋਂ ਬਾਅਦ ਹੁਣ ਮੌਸਮ ਹੋਰ ਜ਼ਿਆਦਾ ਬਦਲੇਗਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਾਲੇ ਬੱਦਲ ਜਿਹੜੇ ਨੇ ਉਹ ਕਿਵੇਂ ਛਾ ਗਏ ਨੇ, ਹਰ ਪਾਸੇ ਹੀ ਕਾਲੇ ਬੱਦਲ ਹੋਏ ਪਏ ਨੇ। ਭੋਗਪੁਰ ਦੇ ਵਿੱਚ ਕਹਿੰਦੇ ਨੇ ਕਿ ਭਾਰੀ ਭਾਰੀ ਮੀਂਹ ਪੈ ਰਿਹਾ, ਹੁਸ਼ਿਆਰਪੁਰ ਦੇ ਵਿੱਚ ਕਾਫੀ ਜ਼ਿਆਦਾ ਮੀਂਹ ਪੈ ਰਿਹਾ। ਅਸੀਂ ਤੁਹਾਨੂੰ ਹੁਸ਼ਿਆਰਪੁਰ ਦੀ ਵੀ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਹੁਸ਼ਿਆਰਪੁਰ ਦੇ ਵਿੱਚ ਵੀ ਤੇਜ਼ ਮੀਂਹ ਪੈ ਰਿਹਾ। ਹਾਲਾਂਕਿ ਇਹ ਮੌਸਮ ਠੰਡਕ ਦੀ ਰਾਹਤ ਤੇ ਜ਼ਰੂਰ ਦੇ ਰਿਹਾ, ਪਰ ਕਈ ਲੋਕਾਂ ਦੇ ਲਈ ਪਰੇਸ਼ਾਨੀ ਵੀ ਖੜ੍ਹੀ ਕਰ ਦਿੰਦਾ ਕਿ ਕਿਸ ਤਰ੍ਹਾਂ ਜਦੋਂ ਭਾਰੀ ਮੀਂਹ ਆ ਜਾਂਦਾ ਤੇ ਲੋਕਾਂ ਦੇ ਘਰ ਪਾਣੀ ਵੜ ਜਾਂਦਾ ਜਾਂ ਗਲੀਆਂ ਦੇ ਵਿੱਚ ਪਾਣੀ, ਜਿਹੜੇ ਰੋਡਾਂ ਦੇ ਉੱਤੇ ਪਾਣੀ ਖੜ੍ਹਾ ਹੋ ਜਾਂਦਾ ਤੇ ਉਹ ਮੁਸ਼ਕਲਾਂ ਵੀ ਜਿਹੜੀ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ। ਪਰ ਹਾਲਾਂਕਿ ਜਦੋਂ ਇੱਕ ਗਰਮੀ ਤੋਂ ਜਾਂ ਹੁਮਸ ਵਾਲੇ ਮੌਸਮ ਤੋਂ ਬਾਅਦ ਜਦੋਂ ਇੱਕ ਠੰਡੀ ਰਾਹਤ ਮਿਲਦੀ ਹੈ ਨਾ, ਤਾਂ ਫਿਰ ਉੱਥੇ ਉਹ ਚੀਜ਼ਾਂ ਜਸਟੀਫਾਈ ਹੋ ਜਾਂਦੀ ਹੈ। ਉੱਥੇ ਉਹ ਚੀਜ਼ਾਂ ਸੋਚਦਾ ਕਿ ਨਹੀਂ ਯਾਰ, ਚਲੋ ਇੰਨਾ ਕੁ ਤੇ ਬਣਦਾ ਹੈ, ਪਰ ਜਿਹੜਾ ਮੌਸਮ ਤੋਂ ਠੰਡਕ ਮਿਲੀ ਹੈ ਉਹ ਜ਼ਰੂਰੀ ਹੈ। ਉਹ ਜਿਹੜਾ ਸਰੀਰ ਨੂੰ ਜਿਹੜੀ ਠੰਡਕ ਜ਼ਰੂਰੀ ਹੈ, ਉਹ ਜਿਹੜੀ ਹੈ ਉਹ ਮਿਲਣੀ ਉਹ ਬਹੁਤ ਜ਼ਰੂਰੀ ਚੀਜ਼ ਹੈ। ਚੰਡੀਗੜ੍ਹ ਦੇ ਵਿੱਚ ਵੀ ਭਾਰੀ ਮੀਂਹ ਪੈ ਰਿਹਾ। ਚੰਡੀਗੜ੍ਹ ਤੋਂ ਵੀ ਲੋਕ ਕਮੈਂਟ ਕਰ ਰਹੇ ਨੇ ਕਿ ਚੰਡੀਗੜ੍ਹ ਦੇ ਵਿੱਚ ਭਾਰੀ ਮੀਂਹ ਪੈ ਰਿਹਾ, ਕਾਲੇ ਬੱਦਲ ਜਿਹੜੇ ਆ ਉਹ ਹਰ ਪਾਸੇ ਛਾਏ ਹੋਏ ਨੇ। ਜਲੰਧਰ ਦੀ ਗੱਲ ਕਰੀਏ, Amritsar ਦੀ ਗੱਲ ਕਰੀਏ, ਮੋਗੇ ਵਾਲੇ ਹਾਲੇ ਤੱਕ ਕਹਿ ਰਹੇ ਨੇ ਕਿ ਹਾਲੇ ਤੱਕ ਉੱਥੇ ਕੋਈ ਮੀਂਹ ਨਹੀਂ ਪਿਆ। ਬਰਨਾਲੇ ਦੇ ਵਿੱਚ ਵੀ ਕੋਈ ਮੀਂਹ ਨਹੀਂ ਪਿਆ। ਹੁਸ਼ਿਆਰਪੁਰ ਦੇ ਵਿੱਚ, Amritsar ਦੇ ਵਿੱਚ, ਹੋਰ ਜਲੰਧਰ ਵਾਲੀ ਸਾਈਡ ਤੇ ਲੁਧਿਆਣੇ ਵਾਲੀ ਸਾਈਡ ਵੀ ਕਾਲੇ ਬੱਦਲ ਆ ਚੁੱਕੇ ਨੇ। ਫਿਲੌਰ ਵਾਲੀ ਸਾਈਡ ਵੀ ਕਾਲੇ ਬੱਦਲ ਆ ਚੁੱਕੇ ਨੇ ਤੇ ਮੀਂਹ ਥੋੜ੍ਹੀ ਦੇਰ ਦੇ ਵਿੱਚ ਹੀ ਸ਼ੁਰੂ ਹੋਣ ਵਾਲਾ ਹੈ। ਹਾਲਾਂਕਿ ਹਰ ਪਾਸੇ ਜਿਹੜੇ ਆ ਲੋਕ ਕਮੈਂਟ ਕਰਕੇ ਦੱਸ ਰਹੇ ਨੇ ਕਿ ਸਾਡੇ ਇਲਾਕੇ ਦੇ ਵਿੱਚ ਹਾਲੇ ਤੱਕ ਇੱਥੇ ਮੀਂਹ ਨਹੀਂ ਪਿਆ ਜਾਂ ਨਹੀਂ ਪਿਆ। ਸੁਨਾਮ ਦੇ ਵਿੱਚ ਵੀ ਲੋਕ ਭਾਰੀ ਮੀਂਹ ਦਾ ਜਿਹੜਾ ਆ ਉਹ ਕਮੈਂਟ ਕਰ ਰਹੇ ਨੇ ਕਿ ਭਾਰੀ ਮੀਂਹ ਪੈ ਰਿਹਾ।
ਤੇ ਫਰੀਦਕੋਟ ਦੇ ਵਿੱਚ ਲੋਕ ਕਮੈਂਟ ਕਰ ਰਹੇ ਨੇ ਕਿ ਕੋਈ ਮੀਂਹ ਨਹੀਂ ਹੈ, ਪਰ ਜਲੰਧਰ ਦੇ ਵਿੱਚ ਲੋਕ ਕਮੈਂਟ ਕਰ ਰਹੇ ਨੇ, ਲਗਾਤਾਰ ਕਮੈਂਟ ਕਰ ਰਹੇ ਨੇ ਕਿ ਭਾਰੀ ਮੀਂਹ ਪੈ ਰਿਹਾ, ਕਾਲੇ ਬੱਦਲ ਨੇ, ਬਹੁਤ ਤੇਜ਼ ਮੀਂਹ ਹੈ। ਹਾਲਾਂਕਿ ਇਹ ਸਵੇਰੇ ਸਵੇਰੇ ਮੀਂਹ ਪੈਣਾ ਇੱਕ ਪੋਜ਼ਿਟਿਵਿਟੀ ਦਾ ਵੀ ਸਾਈਨ ਹੁੰਦਾ ਹੈ, ਇੱਕ ਲੋਕਾਂ ਨੂੰ ਖੁਸ਼ਨੁਮਾ ਕਰਨ ਦਾ ਵੀ ਸਾਈਨ ਹੁੰਦਾ ਹੈ ਕਿ ਲੋਕ ਆਪਣੇ ਜਿਹੜੇ ਬੁਰੇ ਮੌਸਮ ਦੇ ਵਿੱਚ ਹੁੰਦੇ ਨੇ, ਯਾਨੀ ਕਿ ਕੋਈ ਗਰਮੀ ਦੇ ਵਿੱਚ ਨਾ ਜੂਝ ਰਿਹਾ ਹੁੰਦਾ। ਹਾਲਾਂਕਿ ਤੁਸੀਂ ਵੀ ਦੇਖ ਸਕਦੇ ਹੋ ਕਿ ਟੈਂਪਰੇਚਰ ਕਿੱਡਾ ਕੁ ਵਧਿਆ ਹੋਇਆ, ਹੁਮਸ ਕਿੰਨੀ ਜ਼ਿਆਦਾ ਹੋਈ ਪਈ ਹੈ। ਪੰਜਾਬ ਦੇ ਵਿੱਚ ਕਿੰਨੀ ਹੁਮਸ ਹੁੰਦੀ ਹੈ, ਥੋੜ੍ਹੀ ਜਿਹੀ ਬਾਰਿਸ਼ ਹੁੰਦੀ ਹੈ, ਉਸ ਤੋਂ ਬਾਅਦ ਹੁਮਸ ਭਰਿਆ ਮੌਸਮ ਹੋ ਜਾਂਦਾ ਹੈ। ਪਰ ਉਸ ਤੋਂ ਬਾਅਦ ਹੁਣ ਜਦੋਂ ਮੌਸਮ ਠੰਡਾ ਹੋਇਆ, ਹਰ ਕੋਈ ਪੋਜ਼ਿਟਿਵਿਟੀ ਨਾਲ ਲੈਂਦਾ ਹੈ, ਹਰ ਕੋਈ ਇਸ ਚੀਜ਼ ਨੂੰ ਅੱਛਾ ਲੈਂਦਾ ਹੈ ਕਿ ਨਹੀਂ ਯਾਰ, ਚਲੋ ਚੰਗਾ ਹੈ, ਠੰਡਾ ਹੋਇਆ ਮਾਹੌਲ, ਥੋੜ੍ਹਾ ਹੋਰ ਆਪਣੇ ਦਿਮਾਗ ਦੇ ਵਿੱਚ ਵੀ ਪੋਜ਼ਿਟਿਵਿਟੀ ਆਉਂਦੀ ਹੈ, ਮਾਹੌਲ ਥੋੜ੍ਹੇ ਚੇਂਜ ਹੁੰਦੇ ਨੇ। ਪਠਾਨਕੋਟ ਦੇ ਵਿੱਚ ਵੀ ਲੋਕ ਕਮੈਂਟ ਕਰ ਰਹੇ ਨੇ ਕਿ ਹੈਵੀ ਰੇਨ ਹੋ ਰਹੀ ਹੈ। ਦਸੂਹਾ ਵਾਲੇ ਪਾਸੇ ਵੀ ਕਹਿੰਦੇ ਨੇ ਬਹੁਤ ਤੇਜ਼ ਮੀਂਹ ਪੈ ਰਿਹਾ, ਕਾਲੇ ਬੱਦਲ ਹੋ ਚੁੱਕੇ ਨੇ, ਹਰ ਪਾਸੇ ਮੀਂਹ, ਹਰ ਪਾਸੇ ਮੀਂਹ ਹੋ ਰਿਹਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕੁਝ ਕੁਝ ਥਾਵਾਂ ਦੇ ਉੱਤੇ ਬੱਦਲ ਹਲੇ ਬਣਨੇ ਸ਼ੁਰੂ ਹੋਣਗੇ, ਪਰ ਅੱਜ ਇਹ ਪਹਿਲਾ ਅਲਰਟ ਵੀ ਸੀਗਾ ਕਿ ਮੀਂਹ ਹੋਣਾ ਹੈ, ਮੀਂਹ ਬਹੁਤ ਤੇਜ਼ ਪੈਣਾ ਹੈ। ਇਹ ਪਹਿਲਾ ਅਲਰਟ ਕੀਤਾ ਗਿਆ ਸੀਗਾ ਤੇ ਉਹੀ ਹੋ ਰਿਹਾ। ਤੇ ਇਸ ਤਰ੍ਹਾਂ ਕਾਲੇ ਬੱਦਲ ਹੋ ਜਾਣੇ ਤੇ ਉਸ ਤੋਂ ਬਾਅਦ ਮੌਸਮ ਜਿਹੜਾ ਆ ਬਹੁਤ ਠੰਡਾ ਹੋ ਜਾਣਾ ਤੇ ਖੁਸ਼ਨੁਮਾ ਹੋ ਜਾਣਾ। ਹਾਲਾਂਕਿ ਮੀਂਹ ਲਗਾਤਾਰ ਪੈ ਰਿਹਾ, ਕਈ ਕਈ ਜ਼ਿਲ੍ਹਿਆਂ ਦੇ ਵਿੱਚ ਨਹੀਂ ਪਹੁੰਚਿਆ। ਹਾਲਾਂਕਿ ਥੋੜ੍ਹੀ ਦੇਰ ਦੇ ਵਿੱਚ ਮੀਂਹ ਉੱਥੇ ਵੀ ਹੋ ਸਕਦਾ।